ਤਾਂ ਮਣਾ ਪਿੰਡ ਹੋ ਆਈਏ ਓਏ, ਹਾਏ ਆਪਣਿਆਂ ਤੋਂ ਵਿਛੜੇ ਨਾ ਮਰ ਜਾਈਏ ਓਏ। ਲੰਮਾ ਅਰਸਾ ਹੋਇਆ ਏ ਵਿਦੇਸ਼ੀਂ ਆਇਆਂ ਨੂੰ, ਮੈਂ ਬੱਚੇ ਹੀ ਮਿਲਵਾ ਦਾਂ ਚਾਚਿਆਂ ਤਾਇਆਂ ਨੂੰ। ਹਰ ਕੋਈ ਰਿਸ਼ਤਾ ਇਹਨਾਂ ਕੋਲੋਂ ਛੁੱਟ ਜਾਣਾ, ਹਾਏ ਫੇਰ ਪੰਜਾਬ ਤੋਂ ਪੱਕਿਆਂ ਇਹਨਾਂ ਟੁੱਟ ਜਾਣਾ। ਓਏ ਛੱਡ ਪਰਾਂ ਕੀ ਬਿਜ਼ਨਸ ਉੱਤੇ ਦਾਅਵੇ ਓਏ, ਜੇ ਮਾਪੇ ਮਰ ਗਏ ਰਹਿ ਜਾਣਗੇ ਪਛਤਾਵੇ ਓਏ, ਜੇ ਮਾਪੇ ਮਰ ਗਏ ਰਹਿ ਜਾਣਗੇ ਪਛਤਾਵੇ ਓਏ। ਉਧਰੋਂ ਇੱਕ ਪਿਓ ਚਿੱਠੀ ਲਿਖਦਾ ਆਪਣੇ ਪੁੱਤ ਨੂੰ ਵੀ ਰੋਟੀ ਤੇ ਆਪਣੇ ਪੰਜਾਬ 'ਚ ਹੀ ਵਾਧੂ, ਤੂੰ ਘਰੇ ਕੀ ਮੁੜ ਆ। ਕਹਿੰਦਾ ਵਾ, ਓਏ ਡਾਲਰਾਂ ਪਿੱਛੇ ਭੁੱਲ ਗਿਆ ਮਾਪੇ, ਯਾਦ ਨਹੀਂ ਤੈਨੂੰ ਓਏ ਰਿਸ਼ਤੇ ਨਾਤੇ। ਹਾਏ ਡਾਲਰਾਂ ਪਿੱਛੇ ਭੁੱਲ ਗਿਆ ਨਾਤੇ, ਯਾਦ ਨਹੀਂ ਤੈਨੂੰ ਓਏ ਰਿਸ਼ਤੇ ਨਾਤੇ। ਬੁੱਢਾ ਮਾਂ ਪਿਓ ਤੇਰਾ ਓਏ ਤੈਨੂੰ ਚੇਤੇ ਕਰ ਕਰ ਰੋਂਦਾ। ਅੱਗ ਲੱਗ ਜਾਏ ਡਾਲਰਾਂ ਨੂੰ, ਅੱਗ ਲੱਗ ਜਾਏ ਪੌਂਡਾਂ ਨੂੰ, ਓਏ ਰੋਟੀ ਹਰ ਕੋਈ ਖਾ ਕੇ ਸੌਂਦਾ। ਅੱਗ ਲੱਗ ਜਾਏ ਪੌਂਡਾਂ ਨੂੰ, ਓਏ ਰੋਟੀ ਹਰ ਕੋਈ ਖਾ ਕੇ ਸੌਂਦਾ। ਹਾਏ ਭੈਣ ਦਾ ਵਿਆਹ ਤੂੰ ਤਾਂ ਨਹੀਂ ਆਇਆ, ਓਏ ਰੋਂਦੀ ਰਹੀ ਕਿਸੇ ਗਲ ਨਹੀਂ ਲਾਇਆ। ਓਏ ਭੈਣ ਦਾ ਵਿਆਹ ਤੂੰ ਤਾਂ ਨਹੀਂ ਆਇਆ, ਓ ਰੋਂਦੀ ਰਹੀ ਕਿਸੇ ਗਲ ਨਹੀਂ ਲਾਇਆ। ਚੜ੍ਹ ਜਾਂਦਾ ਚਾਅ ਕਮਲੀ ਨੂੰ ਜੇ ਵੀਰ ਕਿਤੇ ਘਰ ਹੁੰਦਾ। ਅੱਗ ਲੱਗੇ ਡਾਲਰਾਂ ਨੂੰ, ਓਏ ਰੋਟੀ ਹਰ ਕੋਈ ਖਾ ਕੇ ਸੌਂਦਾ। ਓਏ ਆ ਵਤਨਾਂ ਨੂੰ ਮੰਨ ਲੈ ਕਹਿਣਾ, ਸਾਹਬ ਕਿਹੜਾ ਅਸੀਂ ਬੈਠਿਆਂ ਰਹਿਣਾ। ਓਏ ਆ ਵਤਨਾਂ ਨੂੰ ਮੰਨ ਲੈ ਕਹਿਣਾ, ਓਏ ਸਾਹਬ ਕਿਹੜਾ ਅਸੀਂ ਬੈਠਿਆਂ ਰਹਿਣਾ। ਲੱਭੇ ਨਾ ਜਦ ਮਾਪੇ ਓਏ ਫਿਰ ਫਿਰੀਂ ਪਾਗਲਾ ਰੋਂਦਾ। ਅੱਗ ਲੱਗ ਜਾਏ ਪੌਂਡਾਂ ਨੂੰ, ਅੱਗ ਲੱਗੇ ਡਾਲਰਾਂ ਨੂੰ, ਓਏ ਰੋਟੀ।